ਅਗਰ ਜਿੱਦੇ ਤੁਹਾਨੂੰ ਉਸ ਮਾਲਕ ਤੇ ਪਰਮਾਤਮਾ ਤੇ ਭਰੋਸਾ ਵੱਜ ਗਿਆ, ਵਿਸ਼ਵਾਸ ਆ ਗਿਆ ਪਿਆਰਿਓ, ਫਿਰ ਤੁਹਾਨੂੰ ਮਾਲਕ ਨੇ, ਪਰਮਾਤਮਾ ਨੇ ਤੱਤੀ ਵਾ ਵੀ ਨਹੀਂ ਲੱਗਣ ਦੇਣੀ। ਇਹ ਯਾਦ ਰੱਖਿਓ। ਇੱਕ ਰਾਜਾ ਸੀ, ਕਹਿੰਦੇ ਰਾਜਾ ਇੱਕ ਵਾਰੀ ਕਹਿੰਦੇ ਆਪਣੇ ਅਹਿਲਕਾਰਾਂ ਦੇ ਨਾਲ, ਸਲਾਹਕਾਰਾਂ ਦੇ ਨਾਲ, ਮੰਤਰੀਆਂ ਦੇ ਨਾਲ ਕਿਤੇ ਜੰਗਲ ਦੇ ਤਰਫ ਸ਼ਿਕਾਰ ਕਰਨ ਚਲਿਆ ਗਿਆ। ਬਾਦਸ਼ਾਹ ਰਾਜਾ ਜੰਗਲ ਦੇ ਤਰਫ ਤੁਰਿਆ, ਚੱਲਦਾ ਚੱਲਦਾ ਕਹਿੰਦੇ ਅਹਿਲਕਾਰਾਂ ਤੋਂ ਕਿਤੇ ਭਟਕ ਗਿਆ। ਉਹਦੇ ਨਾਲ ਦੇ ਜਿਹੜੇ ਅਹਿਲਕਾਰ ਨੇ ਉਹ ਪਿੱਛੇ ਰਹਿ ਗਏ ਤੇ ਰਾਜਾ ਅੱਗੇ ਚਲਿਆ ਗਿਆ, ਰਸਤਾ ਭੁੱਲ ਗਿਆ, ਬੜੀ ਦੂਰ ਚਲਿਆ ਗਿਆ। ਗਰਮੀ ਦੇ ਦਿਨ ਸਨ, ਧੁੱਪ ਪੈ ਰਹੀ ਸੀ, ਤਪਸ ਪੈ ਰਹੀ ਸੀ ਬੜੀ ਤੇਜ਼। ਕਹਿੰਦੇ ਰਾਜਾ ਥੱਕ ਗਿਆ, ਆਲੇ ਦੁਆਲੇ ਵੇਖਦਾ ਗਾ, ਪਿਆਸ ਬੜੀ ਲੱਗੀ ਆ। ਆਲੇ ਦੁਆਲੇ ਵੇਖੀ ਜਾਂਦਾ ਵੇਖੀ ਜਾਂਦਾ, ਨਾਲ ਦੇ ਅਹਿਲਕਾਰ ਨਜ਼ਰ ਨਹੀਂ ਆ ਰਹੇ ਕਿਤੇ, ਰਸਤਾ ਭੁੱਲ ਗਿਆ। ਜਿੱਧਰ ਵੇਖਦਾ ਜੰਗਲ ਹੀ ਜੰਗਲ ਆ, ਦਰਖਤ ਹੀ ਦਰਖਤ ਨੇ। ਪਿਆਸ ਬੜੀ ਲੱਗੀ ਆ, ਜਾਨ ਨਿਕਲ ਰਹੀ ਆ, ਗਰਮੀ ਦੇ ਦਿਨ ਨੇ। ਜਦੋਂ ਕਹਿੰਦੇ ਵੇਖਦਾ ਵੀ ਕਿਤੇ ਪਾਣੀ ਮਿਲ ਜੇ, ਤਲਾਸ਼ ਕਰਦਾ ਪਾਣੀ ਦੀ, ਤੇ ਪਾਣੀ ਤੋਂ ਬਿਨਾਂ ਜਾਨ ਜਾਂਦੀ ਹੈ, ਕਿਉਂਕਿ ਪਹਿਲਾਂ ਪਾਣੀ ਜੀਉ ਹੈ। ਜੇ ਪਾਣੀ ਨਾ ਹੋਵੇ ਪਿਆਰਿਓ, ਮਨੁੱਖ ਦੀ ਮੌਤ ਆ ਗਈ। ਪਦਾਰਥਾਂ ਨਾਲ ਸਾਰ ਲਏਗਾ, ਰੋਟੀ ਨਾਲ ਸਾਰ ਲਏਗਾ, ਪਰ ਪਾਣੀ ਬਿਨਾਂ ਨਹੀਂ ਸਰਦਾ। ਪਾਣੀ ਤੋਂ ਬਿਨਾਂ ਜੀਵਨ ਹੀ ਨਹੀਂ ਹੈ, ਜ਼ਿੰਦਗੀ ਨਹੀਂ ਹੈ, ਸਵਾਸ ਹੀ ਨਹੀਂ, ਖਤਮ ਨੇ। ਆਲੇ ਦੁਆਲੇ ਵੇਖੀ ਜਾਂਦਾ ਵੀ ਕਿਤੇ ਪਾਣੀ ਮਿਲ ਜੇ, ਤਲਾਸ਼ ਕਰਦਾ। ਕਹਿੰਦੇ ਦੂਰ ਵੇਖੇ ਨਿਗਾਹ ਪਈ, ਇੱਕ ਕੋਈ ਲੱਕੜਹਾਰਾ ਗਾ, ਉਹਦੇ ਕੋਲੇ ਕੁਹਾੜਾ ਗਾ, ਲੱਕੜਾਂ ਵੱਢੀ ਜਾ ਰਿਹਾ। ਉਧਰ ਨੂੰ ਉਧਰ ਤਰਫ ਤੁਰ ਪਿਆ ਰਾਜਾ ਲੱਕੜਹਾਰੇ ਦੇ ਵੱਲ। ਤੁਰਦਾ ਤੁਰਦਾ ਕਹਿੰਦੇ ਜਦੋਂ ਗਿਆ, ਆਵਾਜ਼ ਮਾਰੀ, ਉਹ ਲੱਕੜਹਾਰਾ ਕਹਿੰਦੇ ਰੁਕ ਗਿਆ, ਲੱਕੜਾਂ ਵੱਢਦਾ ਵੱਢਦਾ। ਕਹਿੰਦਾ ਮੈਂ ਲੱਕੜਹਾਰਾ ਕਹਿੰਦਾ ਗਾ, ਮੈਂ ਤੁਹਾਨੂੰ ਜਾਣਦਾ ਨਹੀਂ, ਤੁਸੀਂ ਕੌਣ ਹੋ? ਲੱਗਦੇ ਕੋਈ ਅਮੀਰ ਹੋ, ਕੋਈ ਰਾਜੇ ਲੱਗਦੇ ਹੋ। ਰਾਜਾ ਕਹਿੰਦਾ ਵੀ ਮੈਂ ਤੇਰੇ ਨਾਲ ਗੱਲ ਬਾਅਦ ਵਿੱਚ ਕਰਾਂਗਾ, ਤੇ ਪਹਿਲਾਂ ਮੈਨੂੰ ਪਾਣੀ ਪਿਆ, ਤੇਰੇ ਕੋਲ ਪਾਣੀ ਹੈ? ਮੈਨੂੰ ਬੜੀ ਪਿਆਸ ਲੱਗੀ, ਮੇਰੀ ਜਾਨ ਜਾ ਰਹੀ ਹੈ, ਜੇ ਪਾਣੀ ਨਾ ਮਿਲਿਆ ਤੇ ਮੇਰੀ ਮੌਤ ਆ ਗਈ। ਰਾਜਾ ਕਹਿੰਦਾ, ਤੇ ਬਾਅਦ ਵਿੱਚ ਤੇਰੇ ਨਾਲ ਗੱਲ ਕਰਾਂਗਾ। ਹੁਣ ਲੱਕੜਹਾਰਾ ਕਹਿਣ ਲੱਗਿਆ ਵੀ ਜੰਗਲ ਦੇ ਵਿੱਚ ਕਿਤੇ ਵੀ ਪਾਣੀ ਨਹੀਂ, ਕਿਤੇ ਮਰਜ਼ੀ ਚਲਿਆ ਜਾ, ਪਰ ਮੈਂ ਉਹਨਾਂ ਦਾ ਲੱਕੜਾਂ ਕੱਟਣ ਵਾਸਤੇ ਮੈਂ ਨਾਲ ਆਪਣਾ ਪ੍ਰਬੰਧ ਕਰਕੇ ਲੈ ਕੇ ਆਉਣਾ, ਪਾਣੀ ਦਾ ਨਾਲ ਲੈ ਕੇ ਆਉਣਾ। ਘੜਾ ਸੀ, ਘੜੇ ਦੇ ਵਿੱਚ ਕਹਿੰਦੇ ਪਾਣੀ ਪਾਇਆ ਹੋਇਆ, ਬੜਾ ਠੰਡਾ ਸੀ। ਇੱਕ ਕਟੋਰਾ ਭਰਿਆ ਲੱਕੜਹਾਰੇ ਨੇ ਕਿ ਰਾਜੇ ਨੂੰ ਕਹਿੰਦੇ ਕਟੋਰਾ ਪਾਣੀ ਦਾ ਜਦੋਂ ਪਿਆਇਆ, ਉਹਦੇ 'ਚ ਜਾਨ ਪੈ ਗਈ ਰਾਜੇ ਦੇ ਵਿੱਚ। ਅਗਰ ਜਦੋਂ ਰਾਜੇ ਦੇ ਵਿੱਚ ਜਾਨ ਪਈ, ਪਿਆਸ ਬੁਝੀ, ਥੋੜ੍ਹਾ ਜਿਹਾ ਸਮਾਂ ਆਰਾਮ ਕੀਤਾ, ਸਰੀਰ ਠੀਕ ਹੋਇਆ। ਜਦੋਂ ਰਾਜਾ ਲੱਕੜਹਾਰੇ ਨੂੰ ਆਵਾਜ਼ ਮਾਰੀ ਤੇ ਕੋਲੇ ਬੁਲਾ ਕੇ ਹੁਣ ਗੱਲਾਂ ਕਰਦਾ ਗਾ, ਕਹਿੰਦਾ ਵੀ ਮੈਂ ਰਾਜਾ ਗਾ ਤੇਰੀ ਰਿਆਸਤ ਦਾ, ਤੈਨੂੰ ਪਤਾ ਨਹੀਂ? ਕਹਿੰਦਾ ਨਹੀਂ ਜੀ। ਆ ਤੇਰੇ ਲਵੇ ਰਿਆਸਤ ਆ ਜਿਹੜੀ, ਇਹਦਾ ਮੈਂ ਰਾਜਾ ਗਾ, ਮੇਰਾ ਹੁਕਮ ਚੱਲਦਾ ਗਾ, ਤੈਂ ਮੇਰੀ ਅੱਜ ਜਾਨ ਬਚਾਤੀ, ਜੇ ਨਾ ਪਾਣੀ ਪਿਆਉਂਦਾ ਤੇ ਮੈਂ ਮੇਰੀ ਜ਼ਿੰਦਗੀ ਖਤਮ ਹੋ ਜਾਣੀ ਸੀ। ਪਰ ਗੱਲ ਚੇਤੇ ਰੱਖੀ, ਮੈਂ ਤੈਨੂੰ ਇੱਕ ਗੱਲ ਕਹਿ ਕੇ ਜਾਨਾ ਗਾ, ਜਿੱਦੇ ਤੈਨੂੰ ਟਾਈਮ ਲੱਗਿਆ, ਸਮਾਂ ਲੱਗਿਆ, ਤੈਂ ਮੇਰੀ ਜਾਨ ਬਚਾਈ ਹੈ ਤੇ ਮੈਨੂੰ ਪਾਣੀ ਪਿਆਇਆ, ਬਹੁਤ ਵੱਡਾ ਤੈਂ ਪਰਉਪਕਾਰ ਕੀਤਾ, ਮੈਂ ਤੇਰਾ ਕਦੇ ਵੀ ਦੇਣਾ ਨਹੀਂ ਦੇ ਸਕਦਾ। ਰਾਜਾ ਕਹਿੰਦੇ ਉਹ ਲੱਕੜਹਾਰੇ ਦਾ ਸ਼ੁਕਰਾਨਾ ਕਰਨ ਲੱਗ ਪਿਆ, ਉਸ ਗਰੀਬ ਆਦਮੀ ਦਾ। ਮੈਂ ਤੇਰਾ ਕਦੇ ਵੀ ਦੇਣਾ ਨਹੀਂ ਦੇ ਸਕਦਾ, ਭੁੱਲ ਨਹੀਂ ਸਕਦਾ, ਤੈਂ ਮੇਰੀ ਜਾਨ ਬਚਾਈ ਆ। ਜਿੱਦੇ ਸਮਾਂ ਲੱਗਿਆ ਤੂੰ ਮੇਰੇ ਰਾਜ ਦਰਬਾਰ ਵਿੱਚ ਆਵੀਂ, ਤੇ ਮੈਂ ਤੈਨੂੰ ਕੋਈ ਵਸਤੂ ਦੇਵਾਂਗਾ, ਚੀਜ਼ ਦੇਵਾਂਗਾ, ਔਰ ਜਿਹਦੇ ਨਾਲ ਤੇਰੀ ਇਹ ਗਰੀਬੀ ਦੂਰ ਹੋ ਜੇ। ਕਹਿੰਦੇ ਰਾਜਾ ਵਾਪਸ ਮੁੜਿਆ ਤੇ ਰਾਜ ਦਰਬਾਰ ਵਿੱਚ ਆਇਆ। ਸਮਾਂ ਲੰਘਦਾ ਗਿਆ, ਦੋ ਦਿਨ ਲੰਘੇ, ਚਾਰ ਦਿਨ ਲੰਘੇ, ਪੰਜ ਦਿਨ ਲੰਘੇ, ਦਸ ਦਿਨ ਲੰਘੇ। ਲੱਕੜਹਾਰੇ ਨੇ ਆਪਣੀ ਪਤਨੀ ਦੇ ਕੋਲੇ ਗੱਲ ਕੀਤੀ ਕਿ ਭਗਵਾਨ ਨੇ ਅੱਜ ਰਾਜਾ ਮਿਲਿਆ ਸੀ, ਆਪਣੇ ਰਿਆਸਤ ਦਾ ਰਾਜਾ ਮਿਲਿਆ ਸੀ, ਰਸਤਾ ਭੁੱਲ ਗਿਆ, ਭਟਕ ਗਿਆ, ਪਿਆਸਾ ਮਾਰਿਆ ਸੀ ਪਾਣੀ ਤੋਂ ਬਿਨਾਂ, ਤੇ ਮੈਂ ਪਾਣੀ ਪਿਆਤਾ, ਰਾਜਾ ਬੜਾ ਖੁਸ਼ ਹੋਇਆ, ਮੇਰੇ ਨਾਲ ਗੱਲਾਂ ਕੀਤੀਆਂ। ਤੇ ਰਾਜੇ ਨੇ ਇੱਕ ਗੱਲ ਆਖੀ ਸੀ ਭਗਵਾਨ ਨੇ ਵੀ, ਉਹ ਕਹਿੰਦਾ ਸਮਾਂ ਕੱਢ ਕੇ ਤੂੰ ਰਾਜ ਦਰਬਾਰ ਵਿੱਚ ਆਵੀਂ, ਮੈਂ ਤੈਨੂੰ ਕੋਈ ਵਸਤੂ ਦੇਵਾਂਗਾ, ਕੋਈ ਚੀਜ਼ ਦੇਵਾਂਗਾ ਤੇ ਜਿਹਦੇ ਨਾਲ ਤੇਰੀ ਗਰੀਬੀ ਦੂਰ ਹੋ ਜਾਏਗੀ। ਘਰ ਵਾਲੀ ਕਹਿੰਦੀ ਪਤੀ ਦੇਵ ਜੀ ਫਿਰ ਤਿਆਰੀ ਕਰੋ, ਜਾਓ ਤੁਸੀਂ, ਜੇ ਕਿਤੇ ਰਾਜਾ ਖੁਸ਼ ਹੋ ਜੇ ਕਿ ਨਾ, ਪਤਾ ਨਹੀਂ ਕੀ ਵਸਤੂ ਦੇ ਦੇ, ਕੀ ਚੀਜ਼ ਦੇ ਦੇ, ਆਪਣੀ ਗਰੀਬੀ ਦੂਰ ਹੋ ਜੇ, ਕਿਤੇ ਚੰਗੇ ਬੱਚੇ ਪੜ੍ਹਾ ਲਾਂਗੇ, ਜਾਓ ਤੁਸੀਂ। ਹੁਣ ਲੱਕੜਹਾਰਾ ਕਹਿੰਦੇ ਕੋਈ ਚੰਗੇ ਕੱਪੜੇ ਨਹੀਂ ਸੀ, ਜਿੱਦਾਂ ਦੇ ਪਾਏ ਸੀ ਪਾਟੇ ਜਿਹੇ ਕੱਪੜੇ ਨੇ, ਮੈਲਾ ਜਿਹਾ ਸਾਫਾ ਬੰਨ੍ਹਿਆ ਗਾ ਸਿਰ ਤੇ, ਟੁੱਟੀਆਂ ਚੱਪਲਾਂ ਨੇ ਪੈਰਾਂ ਦੇ ਵਿੱਚ, ਏਦਾਂ ਤੁਰ ਪਿਆ ਰਾਜ ਰਾਜ ਦਰਬਾਰ ਦੇ ਵੱਲ। ਤੁਰਿਆ ਜਾਂਦਾ ਤੁਰਿਆ ਜਾਂਦਾ ਜਦੋਂ ਅਹਿਲਕਾਰਾਂ ਦੇ ਕੋਲ ਪਹੁੰਚੇ ਤੇ ਅਹਿਲਕਾਰਾਂ ਨੂੰ ਦੱਸਿਆ ਜਾ ਕੇ ਵੀ ਰਾਜੇ ਨੂੰ ਮਿਲਣਾ ਗਾ। ਉਹ ਕਹਿੰਦਾ ਵੀ ਰਾਜਾ ਤੈਨੂੰ ਕਿਵੇਂ ਮਿਲੇਗਾ, ਐਦਾਂ ਰਾਜਾ ਥੋੜ੍ਹਾ ਮਿਲਦਾ। ਦੁਨੀਆ ਵਿੱਚ ਕੱਪੜੇ ਵੇਖੇ ਜਾਂਦੇ ਨੇ, ਰਾਜੇ ਨੇ ਰਾਜ ਦਰਬਾਰ ਵਿੱਚ ਇੱਥੇ ਮਨ ਨਹੀਂ ਕੋਈ ਵੇਖਦਾ, ਇੱਥੇ ਕੱਪੜੇ ਵੇਖਦੇ ਨੇ, ਜਿਨ੍ਹਾਂ ਦੇ ਚੰਗੇ ਕੱਪੜੇ ਨੇ ਰਾਜਾ ਉਹਨਾਂ ਨੂੰ ਮਿਲਦਾ ਗਾ। ਪਰ ਤੂੰ ਗਰੀਬ ਆ, ਤੇਰੇ ਪਾਟੇ ਜਿਹੇ ਕੱਪੜੇ ਨੇ ਤੇ ਰਾਜੇ ਨੂੰ ਤੂੰ ਮਿਲਣ ਵਾਸਤੇ, ਮੈਂ ਰਾਜੇ ਨਾਲ ਪਹਿਲਾਂ ਅਸੀਂ ਗੱਲ ਕਰ ਲਈਏ। ਇੱਥੇ ਮਨ ਨਹੀਂ ਵੇਖਿਆ ਜਾਂਦਾ, ਇੱਥੇ ਕੱਪੜੇ ਵੇਖੇ ਜਾਂਦੇ ਨੇ ਦੁਨੀਆ ਵਿੱਚ। ਮੰਤਰੀ ਕਹਿਣ ਲੱਗੇ, ਪਹਿਰੇਦਾਰ ਕਹਿੰਦਾ ਵੀ ਇਹ ਦੱਸ ਅਸੀਂ ਰਾਜੇ ਨੂੰ ਕੀ ਕਹੀਏ ਜਾ ਕੇ? ਕਹਿੰਦਾ ਜੇ ਰਾਜੇ ਨੂੰ ਇੱਕ ਵਾਰੀ ਕਹਿ ਦਿਓ ਵੀ ਜਿਹੜਾ ਤੁਹਾਨੂੰ ਲੱਕੜਹਾਰਾ ਮਿਲਿਆ ਸੀ, ਜਿਹਨੂੰ ਤੁਸੀਂ ਬੁਲਾਇਆ ਸੀ, ਉਹ ਤੁਹਾਨੂੰ ਮਿਲਣਾ ਚਾਹੁੰਦਾ ਗਾ। ਜਦੋਂ ਅਹਿਲਕਾਰ ਕਹਿੰਦੇ ਰਾਜੇ ਦੇ ਦਰਬਾਰ ਵਿੱਚ ਗਏ, ਜਾ ਕੇ ਨਮਸਕਾਰ ਕਰਕੇ ਰਾਜੇ ਨੂੰ ਕਹਿੰਦੇ ਬੇਨਤੀ ਕੀਤੀ, ਬਾਦਸ਼ਾਹ ਜੀ ਇੱਕ ਲੱਕੜਹਾਰਾ ਆਇਆ ਤੁਹਾਨੂੰ ਮਿਲਣ ਵਾਸਤੇ, ਉਹਨੂੰ ਆਗਿਆ ਦੇ ਦਈਏ? ਰਾਜੇ ਨੂੰ ਚੇਤਾ ਆ ਗਿਆ, ਕਹਿੰਦਾ ਹਾਂ ਛੇਤੀ ਬੁਲਾਓ।
ਰਾਜੇ ਦੇ ਕੋਲ ਜਦੋਂ ਗਿਆ, ਕਹਿੰਦੇ ਜਾ ਕੇ ਉਹ ਗਰੀਬ ਲੁਹਾਰ ਲੱਕੜਹਾਰਾ ਕਹਿੰਦੇ ਜਾ ਕੇ ਜਦੋਂ ਬੈਠਿਆ, ਰਾਜੇ ਨੇ ਆਪਣੇ ਮੰਤਰੀ ਨੂੰ ਬੁਲਾਇਆ, ਸਾਰੀ ਗੱਲ ਦੱਸੀ ਕਿ ਮੰਤਰੀ ਜੀ ਇਹ ਦੱਸੋ, ਇਸ ਲੱਕੜਹਾਰੇ ਨੂੰ ਮੈਂ ਕੀ ਵਸਤੂ ਦੇਵਾਂ, ਕੀ ਚੀਜ਼ ਦੇਵਾਂ, ਇਹਨੇ ਮੇਰੀ ਜਾਨ ਬਚਾਈ ਆ। ਹੁਣ ਜਿਹੜਾ ਮੰਤਰੀ ਸੀ ਉਹ ਕਹਿੰਦਾ ਜੀ ਕਿਵੇਂ? ਕਹਿੰਦਾ ਮੈਨੂੰ ਬੜੀ ਪਿਆਸ ਲੱਗੀ ਤੇ ਮੈਂ ਰਸਤਾ ਭੁੱਲ ਗਿਆ, ਭਟਕ ਬੈਠਾ, ਪਾਣੀ ਕਿਤੋਂ ਮਿਲੇ ਨਾ, ਮੇਰੀ ਜਾਨ ਜਾ ਰਹੀ ਸੀ ਤੇ ਮੈਂ ਇਹਦੇ ਕੋਲ ਚਲਿਆ ਗਿਆ, ਇਹਨੇ ਮੈਨੂੰ ਸੀਤਲ ਜਲ, ਠੰਡਾ ਜਲ ਛਕਾਇਆ ਤੇ ਮੇਰੀ ਜਾਨ ਬਚ ਗਈ। ਇਹਦੇ ਬਾਬਤ ਇਹਨੂੰ ਕੀ ਵਸਤੂ ਦੇਵਾਂ? ਹੁਣ ਮੰਤਰੀ ਨੂੰ ਪਿਆਰਿਓ ਪਾਣੀ ਦੀ ਕਦਰ ਤਾਂ ਪਤਾ ਹੀ ਨਹੀਂ ਸੀ। ਜਿਹਨੂੰ ਚੀਜ਼ਾਂ ਮਿਲਦੀਆਂ ਨੇ ਕਹਿੰਦਾ ਉਹ ਚੀਜ਼ਾਂ ਦੀ ਕਦਰ ਨਹੀਂ ਕਰਦੇ ਲੋਕ। ਕਈ ਵਾਰੀ ਵੇਖਿਓ ਕਈ ਉਹ ਲੋਕ ਨੇ ਜਿਨ੍ਹਾਂ ਨੂੰ ਖੰਡ, ਘਿਓ, ਸੱਤੀ ਸੱਤੀ ਪਕਵਾਨ ਜਿਨ੍ਹਾਂ ਦੇ ਰਸੋਈ ਵਿੱਚ ਪਏ ਰਹਿੰਦੇ ਨੇ, ਉਹ ਕਦਰ ਨਹੀਂ ਕਰਦੇ, ਠੇਡੇ ਮਾਰਦੇ ਨੇ, ਪੈਰ ਮਾਰਦੇ ਨੇ। ਕਈ ਉਹ ਨੇ ਜਿਹੜੇ ਜੂਠਾ ਚੁੱਕਦੇ ਚੁੱਕਦੇ ਵੀ ਜੂਠਾ ਪਿਆ ਹੁੰਦਾ ਵੇਖੋ ਚੱਕੀ ਜਾਂਦੇ ਨੇ ਗਰੀਬ ਲੋਕ, ਉਹ ਖਾਂਦੇ ਨੇ। ਕਿਉਂ? ਉਹਨਾਂ ਨੂੰ ਮਿਲੀਆਂ ਨਹੀਂ ਚੀਜ਼ਾਂ। ਕਈ ਉਹ ਲੋਕ ਨੇ ਅਗਰ ਜਿਨ੍ਹਾਂ ਨੂੰ ਸਭ ਕੁਝ ਦਿੱਤਾ ਹੋਇਆ ਪਰ ਉਹ ਕਦਰ ਨਹੀਂ ਕਰਦੇ। ਸਾਡੇ ਕੋਲੇ ਪਾਣੀ ਆ ਵੇਖੋ, ਕਿਤੇ ਰਾਜਸਥਾਨ ਚਲੇ ਜਾਓ, ਉਹ ਬੜੀ ਕਦਰ ਕਰਦੇ ਨੇ, ਪਾਣੀ ਸਾਂਭ ਕੇ ਰੱਖਦੇ ਨੇ ਕਈ ਕਈ ਦਿਨ। ਉਹਨਾਂ ਦੇ ਡੱਗ ਬਣਾਏ ਨੇ ਖੇਤਾਂ ਦੇ ਵਿੱਚ, ਪਾਣੀ ਨੂੰ ਜਮ੍ਹਾਂ ਕਰਕੇ ਰੱਖਦੇ ਨੇ, ਕਿਉਂ ਪਤਾ ਹੈਗਾ ਪਾਣੀ ਕਿਤੇ ਮਿਲਦਾ ਨਹੀਂ, ਕੀਮਤੀ ਆ। ਪਰ ਸਾਡੇ ਕੋਲ ਵੇਖੋ ਡੇਢ ਦੀਆਂ ਮੋਟਰਾਂ ਲੱਗੀਆਂ ਨੇ, ਪੰਜ ਪੰਜ ਪਾਵਰ ਦੀਆਂ ਮੋਟਰਾਂ ਲੱਗੀਆਂ ਹੋਈਆਂ ਨੇ। ਅਸੀਂ ਪਾਣੀ ਦੀ ਬੇਕਦਰੀ ਕਰੀ ਜਾ ਰਹੇ ਹਾਂ, ਅਸੀਂ ਕਦਰ ਨਹੀਂ ਕਰਦੇ। ਯਾਦ ਰੱਖਿਓ ਇੱਕ ਦਿਨ ਸਮਾਂ ਆਵੇਗਾ, ਦੋ ਸਾਲ, ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਜੇ ਅਸੀਂ ਇਹ ਚੀਜ਼ ਨੂੰ ਤਰਸਾਂਗੇ ਪਾਣੀ ਨੂੰ, ਕਿਉਂਕਿ ਸਾਡਾ ਪਾਣੀ, ਹਵਾ, ਵਾਤਾਵਰਨ ਸਾਰਾ ਗੰਦਾ ਹੋ ਚੁੱਕਿਆ ਹੈਗਾ, ਪਾਣੀ ਪੀਣ ਯੋਗ ਨਹੀਂ ਰਿਹਾ ਹੁਣ। ਅਸੀਂ ਹਲੇ ਵੀ ਨਹੀਂ ਕਦਰ ਕਰਦੇ। ਹੁਣ ਉਹ ਮੰਤਰੀ ਨੂੰ ਸਾਰਾ ਕੁਝ ਮਿਲਦਾ ਸੀ, ਉਹਨੂੰ ਕੀ ਪਤਾ ਸੀ? ਉਹ ਕਹਿੰਦਾ ਜੀ ਕੀ ਗੱਲ ਹੋ ਗਈ ਜੇ ਪਾਣੀ ਪਿਆ ਤਾਂ ਕੋਈ ਵੱਡੀ ਗੱਲ ਨਹੀਂ, ਕੋਈ ਇੱਥੋਂ ਚੀਜ਼ ਦੇ ਦਿਓ ਖਾਣ ਵਾਸਤੇ, ਕੋਈ ਰੋਟੀ ਖਵਾ ਦਿਓ, ਕੋਈ ਦੁੱਧ ਪਿਆ ਦਿਓ, ਕੋਈ ਮਿੱਠਾ ਖਵਾ ਦਿਓ। ਕਹਿੰਦਾ ਨਹੀਂ ਨਹੀਂ, ਰਾਜਾ ਕਹਿੰਦਾ ਨਹੀਂ, ਤੂੰ ਨਹੀਂ ਕਦਰ ਸਮਝਿਆ।
ਮੰਤਰੀ ਰਾਜੇ ਨੇ ਫਿਰ ਇੱਕ ਗੱਲ ਆਖੀ ਕਿ ਮੰਤਰੀ ਜੀ ਗੱਲ ਸੁਣੋ, ਕੋਈ ਤੁਹਾਨੂੰ ਮਿੱਠਾ ਖਵਾ ਦੇ ਉਹਦੀ ਕਦਰ ਕਰੋ ਨਾ ਕਰੋ, ਰੋਟੀ ਖਵਾ ਦੇ ਉਹਦੀ ਕਦਰ ਕਰੋ ਨਾ ਕਰੋ, ਪਰ ਜਿਹੜਾ ਤੁਹਾਨੂੰ ਕੋਈ ਪਾਣੀ ਤੁਹਾਡੀ ਪਿਆਸ ਬੁਝਾਉਂਦਾ ਗਾ ਉਹਦਾ ਸ਼ੁਕਰਾਨਾ ਕਰਨਾ ਜ਼ਰੂਰੀ ਆ। ਪਾਣੀ ਦੇ ਨਾਲ ਹੀ ਜੀਵਨ ਆ, ਜ਼ਿੰਦਗੀ ਆ, ਪਾਣੀ ਤੋਂ ਬਿਨਾਂ ਨਹੀਂ। ਜਿਹੜਾ ਤੁਹਾਨੂੰ ਕੋਈ ਪਾਣੀ ਦਾ ਗਲਾਸ ਪਿਆਉਂਦਾ ਗਾ ਉਹਦੀ ਕਦਰ ਕਰੋ, ਉਹਦਾ ਸ਼ੁਕਰਾਨਾ ਕਰੋ। ਰਾਜਾ ਕਹਿੰਦਾ ਕਹਿੰਦਾ ਜੇ ਫਿਰ ਜੇ ਤੁਹਾਨੂੰ ਕੋਈ ਠੀਕ ਲੱਗਦਾ ਫਿਰ ਚੰਗੀ ਵਸਤੂ ਦੇ ਦਿਓ ਕੋਈ। ਮੰਤਰੀ ਕਹਿਣ ਲੱਗਿਆ। ਫਿਰ ਰਾਜੇ ਨੇ ਸੋਚਿਆ ਕਿ ਮੈਂ ਇਸ ਲੁਹਾਰ ਨੂੰ ਚੰਦਨ ਦਾ ਬਾਗ ਦਿੰਨਾ ਗਾ, ਜਿਹਦੇ ਨਾਲ ਇਹਦੀ ਗਰੀਬੀ ਵੀ ਦੂਰ ਹੋ ਜਾਏਗੀ ਤੇ ਸਾਰੀ ਜ਼ਿੰਦਗੀ ਮੌਜਾਂ ਨਾਲ ਖਾਵੇਗਾ। ਚੰਦਨ ਦਾ ਬਾਗ। ਹੁਣ ਰਾਜੇ ਦੇ ਕਈ ਬਾਗ ਸਨ, ਰਾਜੇ ਦੇ ਕਈ ਬਾਗ ਸੀ ਚੰਦਨ ਦੇ। ਕਹਿੰਦੇ ਰਾਜੇ ਨੇ ਇੱਕ ਬਾਗ, ਬਹੁਤ ਵੱਡਾ ਬਾਗ ਸੀ, ਕਹਿੰਦੇ ਉਸ ਲੁਹਾਰ ਨੂੰ ਦਾਨ ਕਰਤਾ ਵੀ ਤੇਰਾ ਗਾ, ਇਹ ਜਗ੍ਹਾ ਵੀ ਤੇਰੀ, ਇਹ ਚੰਦਨ ਵੀ ਤੇਰਾ, ਸਭ ਕੁਝ ਤੇਰਾ, ਲੈ ਜਾ ਮੌਜਾਂ ਮਾਣ। ਹੁਣ ਰਾ ਜਿਹੜਾ ਕਹਿੰਦੇ ਲੁਹਾਰ ਸੀ, ਗਰੀਬ ਸੀ, ਲੱਕੜਹਾਰਾ, ਘਰ ਗਿਆ, ਆਪਣੀ ਪਤਨੀ ਦੇ ਨਾਲ ਗੱਲ ਕੀਤੀ ਵੀ ਦਿੱਤਾ ਤਾਂ ਕੁਝ ਨਹੀਂ, ਬਸ ਲੱਕੜਾਂ ਦੇ ਦਿੱਤੀਆਂ, ਇੱਕ ਬਾਗ ਦਿੱਤਾ। ਪਹਿਲਾਂ ਵੀ ਮੈਂ ਇਹੀ ਕੰਮ ਕਰਦਾਗਾ, ਪਰ ਉਹਨੇ ਕਦਰ ਨਾ ਕੀਤੀ ਲੁਹਾਰ ਨੇ। ਚਲੋ ਜਗ੍ਹਾ ਮਿਲ ਗਈ, ਇੱਕ ਥਾਂ ਮੈਂ ਬਾਗ ਮਿਲ ਗਿਆ, ਆਪਾਂ ਉੱਥੇ ਜਗ੍ਹਾ ਬਣਾ ਲਾਂਗੇ, ਉੱਥੇ ਹੀ ਕੱਟ ਕੱਟ ਕੇ ਚਲ ਮੈਂ ਵੇਚ ਲਿਆ ਕਰਾਂਗਾ। ਇੰਨਾ ਕੁ ਸੌਖਾ ਹੋ ਗਿਆ, ਪਹਿਲਾਂ ਮੈਨੂੰ ਦੂਰ ਜਾਣਾ ਪੈਂਦਾ ਸੀ। ਕੀ ਹੋਇਆ ਕਹਿੰਦੇ ਹੁਣ ਕੀ ਕਰਦਾ? ਕਹਿੰਦੇ ਲੁਹਾਰ, ਉਹ ਲੱਕੜਹਾਰਾ, ਉਹ ਤੇ ਇੱਕ ਛੱਪਰੀ ਪਾ ਲਈ, ਉੱਥੇ ਹੀ ਰਹਿੰਦਾ ਪਰਿਵਾਰ। ਕਹਿੰਦੇ ਸਿਰੇ ਤੋਂ ਕੰਮ ਸ਼ੁਰੂ ਕਰ ਦਿੱਤਾ। ਕਹਿੰਦੇ ਚੰਦਨ ਦੇ ਕਹਿੰਦੇ ਦਰਖਤ ਵੱਢਦਾ ਗਾ ਤੇ ਵੱਢ ਵੱਢ ਕੇ ਕੋਲੇ ਬਣਾ ਬਣਾ ਕੇ ਵੇਚੀ ਜਾਂਦਾ। ਦਸ ਦਿਨ ਲੰਘੇ, ਮਹੀਨਾ ਲੰਘਿਆ, ਦੋ ਮਹੀਨੇ, ਛੇ ਮਹੀਨੇ, ਦੋ ਸਾਲ। ਕੁਝ ਸਾਲਾਂ ਦੇ ਵਿੱਚ ਕਹਿੰਦੇ ਸਾਰਾ ਬਾਗ ਉਹਨੇ ਚੰਦਨ ਦਾ ਕੋਲੇ ਬਣਾ ਬਣਾ ਕੇ ਪਿਆਰੇ ਵੇਚਤਾ, ਖਾਲੀ ਹੋ ਗਿਆ ਤੇ ਗਰੀਬ ਦਾ ਗਰੀਬ ਹੀ ਰਿਹਾ। ਇੱਕ ਦਿਨ ਕਹਿੰਦੇ ਰਾਜਾ ਫੇਰ ਉੱਧਰ ਹੀ ਚਲੇਗਾ ਸ਼ਿਕਾਰ ਖੇਡਣ ਅਹਿਲਕਾਰਾਂ ਦੇ ਨਾਲ। ਉਹਨੇ ਸੋਚਿਆ ਵੀ ਚਲੋ ਅੱਜ ਇੱਧਰ ਆਇਆ, ਅੱਜ ਉਸ ਲੱਕੜਹਾਰੇ ਨੂੰ, ਲੁਹਾਰ ਨੂੰ ਮਿਲ ਕੇ ਚੱਲਦੇ ਹਾਂ, ਹੁਣ ਤਾਂ ਅਮੀਰ ਹੋ ਗਿਆ ਹੋਵੇਗਾ, ਉਹਦੀ ਗਰੀਬੀ ਦੂਰ ਹੋ ਗਈ ਹੋਵੇਗੀ। ਜਦੋਂ ਕਹਿੰਦੇ ਰਾਜਾ ਗਿਆ, ਕਹਿੰਦੇ ਰਾਜੇ ਨੇ ਅਹਿਲਕਾਰਾਂ ਨੂੰ ਕਿਹਾ ਵੀ ਲੱਕੜਹਾਰੇ ਨੂੰ ਬੁਲਾਓ। ਜਦੋਂ ਗਏ ਵੇਖਿਆ ਵੀ ਬਾਗ ਤਾਂ ਇੱਥੇ ਨਜ਼ਰ ਹੀ ਨਹੀਂ ਆ ਰਿਹਾ, ਚੰਦਨ ਦਾ ਬਾਗ ਸੀ ਇੱਥੇ। ਜਦੋਂ ਕਹਿੰਦੇ ਲੱਕੜਹਾਰੇ ਦੇ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਮੈਂ ਤਾਂ ਸਾਰਾ ਚੰਦਨ ਦਾ ਜਿਹੜਾ ਬਾਗ ਸੀ ਕੋਲੇ ਬਣਾ ਬਣਾ ਕੇ ਵੇਚਤਾ।
ਕਹਿੰਦੇ ਵੀ ਲੱਕੜ ਬਚੀ ਆ, ਜਿਹੜੀ ਕੁਹਾੜੀ ਦੇ ਵਿੱਚ ਦਸਤਾ ਸੀ ਪਾਇਆ ਹੋਇਆ, ਉਹ ਚੰਦਨ ਦਾ ਸੀ। ਰਾਜਾ ਕਹਿੰਦੇ ਮੈਨੂੰ ਸ਼ਹਿਰ ਵੇਚ ਕੇ ਆਓ। ਜਦੋਂ ਸ਼ਹਿਰ ਵੇਚਣ ਗਏ, ਉਹ ਸਮੇਂ ਦੇ ਵਿੱਚ ਕਹਿੰਦੇ ਉਹਦੀ ਕੀਮਤ ਹਜ਼ਾਰ ਰੁਪਈਆ ਪਈ। ਕਹਿੰਦੇ ਜਦੋਂ ਹਜ਼ਾਰ ਰੁਪਈਆ ਉਹ ਸਮੇਂ ਦਾ ਲੱਕੜਹਾਰੇ ਦੇ ਹੱਥ ਤੇ ਰੱਖਿਆ, ਲੱਕੜਹਾਰਾ ਕਹਿੰਦੇ ਧਾਹਾਂ ਮਾਰ ਕੇ ਰੋਣ ਲੱਗ ਪਿਆ ਵੀ ਮੈਂ ਐਵੇਂ ਕੋਲੇ ਬਣਾ ਬਣਾ ਕੇ ਵੇਚਤੇ। ਹੁਣ ਰਾਜਾ ਕੌਣ ਆ ਪਿਆਰੇ? ਇੱਥੇ ਗੱਲ ਉਸ ਲੱਕੜਹਾਰੇ ਤੇ ਉਸ ਰਾਜੇ ਦੀ ਗੱਲ ਨਹੀਂ, ਇੱਥੇ ਗੱਲ ਸਾਡੀ ਆ। ਸਾਡਾ ਰਾਜਾ ਕੌਣ ਆ? ਧੰਨ ਗੁਰੂ ਨਾਨਕ ਪਾਤਸ਼ਾਹ ਜੀ। ਧੰਨ ਗੁਰੂ ਨਾਨਕ ਪਾਤਸ਼ਾਹ ਜੀ। ਬਾਗ ਕੀ ਇੱਕ ਸਰੀਰ ਆ ਪਿਆਰੇ ਬਾਗ। ਚੰਦਨ ਕੀ ਆ? ਇੱਕ ਸਵਾਸ ਨੇ। ਸਾਨੂੰ ਮਨੁੱਖਾ ਸਰੀਰ ਮਿਲਿਆ, ਇੱਕ ਬਾਗ ਮਿਲਿਆ। ਸਾਨੂੰ ਰਾਜਾ ਗੁਰੂ ਨਾਨਕ ਪਾਤਸ਼ਾਹ ਜੀ ਮਿਲੇ ਨੇ। ਅਸੀਂ ਰੋਜ਼ ਬਾਣੀ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ। ਸਾਨੂੰ ਸੱਚੇ ਪਾਤਸ਼ਾਹ ਜੀ ਰੋਜ਼ ਸਿੱਖਿਆ ਦਿੰਦੇ ਨੇ। ਬਾਗ ਇੱਕ ਸਰੀਰ ਆ, ਚੰਦਨ ਇੱਕ ਸਵਾਸ ਨੇ, ਪਰ ਅਸੀਂ ਇਹ ਬਾਗ ਵਿੱਚ ਰਹਿ ਕੇ ਸਵਾਸਾਂ ਦੀ ਕੀਮਤੀ ਨਹੀਂ ਸਮਝੀ, ਐਵੇਂ ਕੋਲਿਆਂ ਦੇ ਭਾਅ ਗਵਾ ਦਿੱਤੇ। ਤੇ ਜਦੋਂ ਸਮਾਂ ਆਇਆ, ਜ਼ਿੰਦਗੀ ਖਤਮ ਹੋ ਗਈ। ਜਦੋਂ ਸਮਾਂ ਆਉਣ ਤੇ ਫਿਰ ਧਾਹਾਂ ਮਾਰ ਕੇ ਰੋਣ ਲੱਗ ਪਏ ਵੀ ਇੰਨਾ ਸਮਾਂ ਐਵੇਂ ਗਵਾ ਦਿੱਤਾ। ਉਸ ਲੱਕੜਹਾਰੇ ਨੂੰ ਪਤਾ ਲੱਗੇ ਵੀ ਕੀਮਤ ਇਹਦੀ ਲੱਕੜ ਦੀ ਬੜੀ ਕੀਮਤ ਸੀ, ਪਰ ਮੈਂ ਮੂਰਖ ਨੇ ਸਮਝੀ ਨਹੀਂ। ਮੈਂ ਤਾਂ ਕੋਲੇ ਬਣਾ ਬਣਾ ਕੇ ਪਹਿਲਾਂ ਵਾਂਗੂ ਵੀ ਇਹ ਤਾਂ ਦਰਖਤ ਹੀ ਨੇ, ਇਹ ਤਾਂ ਲੱਕੜ ਹੀ ਹੈਗੀ, ਕੋਲੇ ਬਣਾ ਬਣਾ ਕੇ ਸਾਰਾ ਬਾਗ ਵੇਚਤਾ, ਇਹ ਤਾਂ ਕੀਮਤ ਬੜੀ ਇਹ ਲੱਕੜ ਦੀ। ਪਰ ਹੁਣ ਪਤਾ ਲੱਗਿਆ ਜਦੋਂ ਸਮਾਂ ਲੰਘ ਗਿਆ, ਜਦੋਂ ਸਾਰਾ ਬਾਗ ਹੀ ਵੇਚਤਾ, ਤੇ ਨਹੀਂ ਮੈਂ ਤਾਂ ਕਰੋੜਪਤੀ ਹੋ ਜਾਣਾ ਸੀ, ਮੈਂ ਤਾਂ ਅਮੀਰ ਹੋ ਜਾਣਾ ਸੀ। ਤੇ ਰਾਜਾ ਕਹਿੰਦਾ ਗੱਲ ਠੀਕ ਆ ਵੀ ਕਿਸੇ ਦੀ ਕੋਈ ਕੀਮਤ ਤਕਦੀਰ ਕਰਮ ਨਹੀਂ ਬਦਲ ਸਕਦਾ, ਪਰ ਮੈਂ ਕੋਸ਼ਿਸ਼ ਕੀਤੀ ਤੀ, ਰਾਜਾ ਕਹਿੰਦਾ ਤੈਨੂੰ ਬਦਲਣ ਦੀ, ਵੀ ਤੂੰ ਅਮੀਰ ਹੋ ਜਾਏਗਾ, ਤੈਂ ਮੇਰੀ ਪਿਆਸ ਵਧਾਈ ਸੀ ਤੇ ਮੈਂ ਯਤਨ ਕੀਤਾ ਸੀ, ਰਾਜਾ ਕਹਿੰਦਾ ਵੀ ਤੇਰੀ ਗਰੀਬੀ ਦੂਰ ਹੋ ਜੇ, ਪਰ ਬਿਨਾਂ ਕਰਮਾਂ ਤੋਂ ਬੰਦਾ ਖਾਲੀ ਰਹਿ ਜਾਂਦਾ ਪਿਆਰੇ।
ਬਿਨਾਂ ਕਰਮਾਂ ਤੋਂ, ਬਿਨਾਂ ਕਰਮਾਂ ਤੋਂ ਕਈ ਵਾਰੀ ਸੰਗਤ ਵਿੱਚ ਆਉਂਦੇ ਹਾਂ, ਕਹਿੰਦਾ ਗੁਰੂ ਸਾਹਿਬ ਦੀ ਗੋਦ ਵਿੱਚ ਬਹਿੰਦੇ ਹਾਂ, ਇੱਥੇ ਆ ਕੇ ਵੀ ਕਈ ਵਾਰੀ ਅਸੀਂ ਆਪਾਂ ਸਾਰੇ ਵੇਖੋ ਖਾਲੀ ਰਹਿ ਜਾਂਦੇ ਹਾਂ। ਆਉਂਦੇ ਜ਼ਰੂਰ ਹਾਂ, ਪਰ ਇੱਥੇ ਆ ਕੇ ਵੀ ਨਿੰਦਿਆ, ਚੁਗਲੀ, ਈਰਖਾ, ਦਵੈਸ ਇਹ ਕੰਮ ਕਰਕੇ ਮੁੜ ਜਾਂਦੇ ਹਾਂ, ਪਰ ਲਾਹਾ ਨਹੀਂ ਲੈ ਸਕੇ। ਕਾਹਦਾ? ਗੁਰਬਾਣੀ ਦਾ, ਗੁਰੂ ਸਾਹਿਬ ਦੇ ਬਚਨਾਂ ਦਾ, ਖਾਲੀ ਰਹਿ ਗਏ।